ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੁਰੂ ਅਮਰਦਾਸ ਜੀ ਮਹਾਰਾਜ ਜੀ, ਉਹਨਾਂ ਦੇ ਵਰਸਾਏ ਹੋਏ ਭਾਈ ਲਾਲੂ ਜੀ, ਜੋ ਉਹਨਾਂ ਦੇ ਪ੍ਰਚਾਰਕ ਸਨ ਔਰ ਉਹਨਾਂ ਦਾ ਹਰ ਸਾਲ ਹੀ ਜਿਹੜਾ ਜੋੜ ਮੇਲਾ ਬਹੁਤ ਹੀ ਪਵਿੱਤਰਤਾ ਦੇ ਨਾਲ, ਬੜੀ ਸ਼ਰਧਾ ਦੇ ਨਾਲ ਇਲਾਕੇ ਦੀਆਂ ਸੰਗਤਾਂ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ। ਔਰ ਜੋੜ ਮੇਲਾ ਜੋ ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਜੋੜ ਮੇਲੇ ਨੂੰ ਸਮਰਪਿਤ, ਉਹਦੇ ਸੰਬੰਧ ਵਿੱਚ ਪੂਰੇ ਪ੍ਰਬੰਧ ਜਿਹੜੇ ਆ ਉਹ ਅਸੀਂ ਅੱਜ ਜਾਇਜ਼ਾ ਲਿਆ ਵਾ। ਪੂਰੀ ਅਸੀਂ ਤਿਆਰੀ ਵਿੱਚ ਆ, ਪ੍ਰਬੰਧ ਜਿਹੜੇ ਆ ਪੂਰੇ ਅਸੀਂ ਕਰ ਲਏ ਆ। ਵੱਖ-ਵੱਖ ਸਭਾ ਸੁਸਾਇਟੀਆਂ ਵੀ ਸਾਡਾ ਸਹਿਯੋਗ ਕਰ ਰਹੀਆਂ ਇਸ ਜੋੜ ਮੇਲੇ ਦਾ। ਵੱਖ-ਵੱਖ ਲੰਗਰ ਥਾਵਾਂ ਤੇ ਹੋਰ ਵੀ ਠੰਡੇ ਮਿੱਠੇ ਦੀ ਜਲ ਦੀ ਛਬੀਲ ਵੀ, ਔਰ ਸਾਰਾ ਹੀ ਤਕਰੀਬਨ ਅਸੀਂ ਮੁਕੰਮਲ ਤਿਆਰੀ ਕਰ ਲਈ ਆ। ਜੋ ਗੁਰਦੁਆਰਾ ਸਾਹਿਬ ਦੇ ਮੈਨੇਜਰ ਆ ਸਰਦਾਰ ਗੁਰਪ੍ਰੀਤ ਸਿੰਘ ਜੀ, ਅਕਾਊਂਟੈਂਟ ਸਾਹਿਬ ਸਰਦਾਰ ਕੁਲਵਿੰਦਰ ਸਿੰਘ ਜੀ, ਇਹ ਸਾਰਿਆਂ ਹੀ ਰਲ ਕੇ ਬੜੇ ਸੁਚੱਜੇ ਢੰਗ ਦੇ ਨਾਲ ਔਰ ਮੇਲੇ ਦੀ ਪੂਰੀ ਤਿਆਰੀ ਕਰ ਲਈ ਆ। ਸਾਡੀ ਅੰਮ੍ਰਿਤਸਰ ਤੋਂ ਇਹ ਸਾਡੇ ਜਿਹੜੇ ਅਧਿਕਾਰੀ ਨੇ, ਉਹਨਾਂ ਦੀਆਂ ਵੀ ਹਾਜ਼ਰੀਆਂ ਇੱਥੇ ਡਿਊਟੀਆਂ ਲੱਗ ਗਈਆਂ ਵਾ। ਸੋ ਕਈ ਆ ਵੀ ਗਏ ਨੇ ਇੰਸਪੈਕਟਰ ਸਾਹਿਬਾਨ ਸਾਡੇ, ਕਈ ਹੋਰ ਜਿਹੜੇ ਸਾਡੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ, ਅੱਜ ਸ਼ਾਮ ਤੱਕ ਪਹੁੰਚ ਜਾਣੇ ਆ। ਔਰ ਪੂਰੀ ਮੁਕੰਮਲ ਤਿਆਰੀ ਆ ਔਰ ਸੰਗਤਾਂ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ ਇਹ ਜੋੜ ਮੇਲਾ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਦੇ ਨਾਲ ਮਨਾਇਆ ਜਾਏਗਾ। ਸੋ ਮੈਂ ਆਪਣੇ ਵੱਲੋਂ, ਇਸ ਇਲਾਕੇ ਦਾ SGPC member ਹੋਣ ਕਰਕੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁੱਖ ਸੇਵਾਦਾਰ ਆ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਉਹਨਾਂ ਵੱਲੋਂ ਮੈਂ ਸਮੂਹ ਸੰਗਤਾਂ ਨੂੰ ਭਾਈ ਲਾਲੂ ਜੀ ਦੇ ਇਸ ਪਵਿੱਤਰ ਜੋੜ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਆਪ ਜੀ ਦੇ ਵੀ ਧੰਨਵਾਦ ਕਰਦਾ ਤਾਂ ਆਪ ਜੀ ਨੇ ਆ ਕੇ ਇਸ ਚੈਨਲ ਰਾਹੀਂ ਸਾਡੇ ਨਾਲ ਜਿਹੜਾ ਸਾਡੇ ਨੂੰ ਹੁੰਗਾਰਾ ਦਿੱਤਾ ਹੈ। ਸੋ ਤੁਹਾਡਾ ਵੀ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।